ਉਹ ਐ ਨਾ ਵੱਡਾ ਆ ਓਏ। ਚਲੋ ਚਲੋ, ਐ ਦਿਸਦਾ ਐ ਨਾ ਦੀਦਾ। ਚਲੋ ਚਲੋ ਪਹਿਲਵਾਨ, ਚੱਲ ਦੀਦਾ ਐ ਨਾ ਓਏ। ਹੁਣ ਪਹੁੰਚ ਚੁੱਕੇ ਆ ਗੋਇੰਦਵਾਲ ਸਾਹਿਬ ਪੁਲ ਜਿਹੜਾ ਆ, ਉੱਥੇ ਪਹੁੰਚ ਚੁੱਕੇ ਆ। ਭਾਈ, ਬੋਡੀਆਂ ਦੇਖੀਆਂ
ਉਹ ਕੁੱਤਾ ਤਾਂ ਉਹ ਕੁੱਤਾ ਤਾਂ ਤੁਹਾਨੂੰ ਦੱਸੀ ਨਾ ਢਾਬਾ ਕਰਨ
ਹੈਗੀਆਂ ਇੱਥੇ? ਇੱਕ ਇੱਥੇ ਲੱਗੀ ਆ।
ਦਾ ਸਾਲ ਚੱਕ ਲਿਆ ਜੀ।
ਜਾ ਚੱਕ ਲਿਆ, ਜਾ ਚੱਕ ਲਿਆ। ਆ ਕੁੱਤੇ ਮੂੰਹ ਮਾਰ ਰਹੇ ਆ ਇਦਾਂ।
ਉਹ ਪਰੇ ਕਿੰਨੇ ਕੁੱਤੇ ਦੇਖੋ।
ਗਾਂਹ ਕਰ, ਗਾਂਹ ਕਰ ਪਤਾ।
ਨਹੀਂ ਨਹੀਂ, ਰਹਿਣ ਦੋ, ਆਪਾਂ ਲਾਗੇ ਲਿਆਂਦੇ ਅੱਗੇ ਜਾਂਦੇ ਹੈਗੀ ਆ।
ਉਹ ਲੱਗਦੀ ਓਏ, ਉਹ ਲੱਗਦੀ ਆ ਉਹਦੇ, ਆਹ ਉਹਦੇ, ਉਹ ਲੱਗਾ ਉਹਦੇ, ਆਹ ਦੇ, ਆਹ ਦੇ, ਆਹ ਦੇ।
ਉਹ ਪਰੇ ਉਹ ਕੁੱਤੇ ਲੱਗੇ, ਉਹ ਨਾਲ ਲੱਗਾ ਉਹ।
ਦੇਖੋ ਕੁੱਤੇ, ਆਹ ਦੇ ਕੁੱਤੇ ਮੂੰਹ ਮਾਰ ਰਹੇ ਸੀ ਯਾਰ।
ਮੈਂ ਕਹੀ ਤੇ ਆਨਾ, ਮੈਂ ਇੱਦਾਂ ਦੇ ਬੂਝਾਂ ਲੱਭਣੇ ਬਾਬਾ ਜੀ, ਤੁਹਾਨੂੰ ਦੱਸਿਆ।
ਪਰ ਬਹੁਤ ਮੁਸ਼ਕਲ ਆ, ਜੇ ਇੱਕ ਦਿਨ ਹੋਰ ਵੀ ਬੋਡੀ ਰਹਿ ਜਾਂਦੀ ਤੇ ਇਹ ਵੀ ਨਹੀਂ ਸੀ ਮਿਲਣੀ।
ਇਹਨਾਂ ਸਿਲੰਡਰ ਵੀ ਆਪਣੇ ਕੋਲ ਰੱਖੇ। ਨਹੀਂ ਨਹੀਂ, ਪਤਾ ਬਾਬਾ ਜੀ ਨੇ ਨਾਲੇ ਸੇਵਾ।
ਸਾਬੀ ਨੂੰ ਕਹ ਕਰ ਤੂੰ ਫਿੱਟ ਕਰ, ਆਪਾਂ ਲੈ ਜਾਂਦੇ।
ਤੇ ਮੇਰੇ ਨਾਲ ਮੁੱਖ ਸੇਵਾਦਾਰ ਜਿਹੜੇ ਨੇ ਮਨਜੋਤ ਸਿੰਘ ਜੀ ਨੇ। ਤਾਂ ਮਨਜੋਤ ਸਿੰਘ ਜੀ, ਕਿਵੇਂ ਤੋਂ ਜਿਹੜਾ ਹੈਗਾ ਹੁਣ ਤੱਕ ਜੋ ਜਾਣਕਾਰੀ ਮਿਲੀ ਸੀ ਕਿ ਕਿਵੇਂ ਤੋਂ ਪ੍ਰੋਸੈਸ ਜਿਹੜਾ ਹੁਣ ਜਿਹੜਾ ਇਹ ਰੈਸਕਿਊ
ਆ ਖੋਲ ਪਹਿਲਾਂ।
1999 ਦੇ ਵਿੱਚ ਮੈਂ ਐਨਸੀਸੀ ਕੈਂਪ ਲਾਇਆ ਸੀ ਖਾਲਸਾ ਕਾਲਜ।
ਅੱਛਾ, ਖਾਲਸਾ ਗੱਲ।
ਇਹ ਕਹਿ ਰਹੇ ਆ ਵੀ ਜਦੋਂ ਅੰਮ੍ਰਿਤਸਰ ਡੁੱਬਦੇ ਫਿਰ ਤੁਹਾਨੂੰ ਹੁਸ਼ਿਆਰਪੁਰ ਬਚਾਉਂਦੇ ਆ।
ਆਹ ਦੇਖ,
ਮੈਂ ਕਿਹਾ ਤੁਸੀਂ ਜੀਨ ਛੱਡ ਨੇ ਬਹੁਤ
ਹਾਂ, ਉਹ ਐਸਡੀਐਮ ਸਾਹਿਬ ਆ ਗਏ।
ਸਾਡੇ ਸਰਪੰਚ ਸਾਹਿਬ।
ਹਾਂਜੀ ਭਾਜੀ, ਮੈਂ ਦਰਿਆ ਦੇ ਵਿੱਚ ਵੜ ਗਿਆ। ਹਾਂ ਹੈਂ, ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ।
ਕੋਠੇ ਤੇ ਆ ਜਾਣਾ ਬਾਹਰ ਫਿਰ ਵੀ।
ਐਸਡੀਐਮ ਸਾਹਿਬ ਵੀ ਆ ਗਏ।
ਦੱਸ ਪਤਾ ਰਿੰਕੂ, ਆਪਾਂ ਬਾਅਦ ਚ ਫਿਰ ਇਕੱਠੇ ਜਾਣੇ ਛਾਣਦੇ ਆ, ਪਹਿਲਾਂ ਇੱਥੇ ਕੁ ਦੇਖ ਲਓ ਜਿੱਥੇ ਕੁ ਬੈਠੇ ਆ।
ਛੋਟਾ ਹੀ ਪਾਣੀ ਹੈ, ਭੱਜ ਨਹੀਂ ਹੋਣਾ ਸਾਡਾ।
ਕਿੱਥੇ ਆ?
ਉਹ ਰਿਹਾ ਬਾਬਾ ਜੀ।
ਚਲੋ ਉਧਰ ਨੂੰ ਚਲੋ। ਉਹ ਐ ਨਾ ਵੱਡਾ ਆ ਓਏ। ਚਲੋ ਚਲੋ, ਐ ਦਿਸਦਾ ਐ ਨਾ ਦੀਦਾ। ਚਲੋ ਚਲੋ ਪਹਿਲਵਾਨ ਚੱਲ, ਦੀਦਾ ਐ ਨਾ ਓਏ। ਬੈਟਰੀ ਡਾਊਨ ਹੋ ਜਾਣੀ, ਜਲਦੀ ਲੈ ਜਾ। ਮਗਰਮੱਛ ਕਿ ਘੜਿਆਲ ਆ ਜਾਣਾ ਲੱਗੇ?
ਘੜਿਆਲ ਹੀ ਆ ਜੀ।
ਇਹ ਤਾਂ ਨਹੀਂ ਕਹਿੰਦਾ ਕੋਈ ਵੀ।
ਇਹ ਨਹੀਂ ਕਹਿੰਦਾ ਕੁਝ ਵੀ, ਜਾਣ ਦੋ, ਕੋਈ ਚੱਕਰ ਨਹੀਂ।
ਓਏ ਚੱਲ ਚੱਲ ਚੱਲ। ਮੈਨੂੰ ਤਾਂ ਮਗਰਮੱਛ ਲੱਗਦਾ ਯਾਰ।
ਨਹੀਂ, ਘੜਿਆਲਾ ਬਾਬਾ ਜੀ।
ਨਹੀਂ, ਲਾਈਵ ਨਹੀਂ, ਉਹ ਦੂਜਾ ਵੀ ਦੇਖ। ਹਾਂ, ਕੱਢੋ ਸਮਾਨ ਸਾਰਾ ਨਾ ਬਾਹਰ ਕੱਢ ਆਓ, ਵੀਡੀਓ ਸਮਾਨ ਕੱਢੋ ਲਓ। ਤੇ ਸੰਗਤ ਜੀ, ਹੁਣ ਪਹੁੰਚ ਚੁੱਕੇ ਹਾਂ ਗੋਇੰਦਵਾਲ ਸਾਹਿਬ ਪੁਲ ਜਿਹੜਾ ਆ, ਉੱਥੇ ਪਹੁੰਚ ਚੁੱਕੇ ਹਾਂ। ਤਕਰੀਬਨ ਕਾਫੀ ਸਮਾਂ ਜਿਹੜਾ ਵਿੱਚ ਸਾਨੂੰ ਹੋ ਚੁੱਕਿਆ ਦਰਿਆ ਦੇ ਵਿੱਚ ਆਉਂਦਿਆਂ ਨੂੰ, ਰੈਸਕਿਊ ਆਪਰੇਸ਼ਨ ਚੱਲਦਿਆਂ ਨੂੰ, ਪਰ ਜਿਹੜਾ ਅੱਜ ਸਫਲਤਾ ਨਹੀਂ ਮਿਲੀ। ਹੁਣ ਕੱਲ੍ਹ ਨੂੰ ਫਿਰ ਸਾਡੀ ਟੀਮ ਜਿਹੜੀ ਉਹ ਲੱਗੂਗੀ ਤੇ ਆਸ ਕਰਦੇ ਹਾਂ ਜਲਦ ਜਿਹੜਾ ਅਸੀਂ ਲੱਭ ਕੇ ਤਾਂ ਪਰਿਵਾਰ ਨੂੰ ਇਹ ਬੋਡੀਆਂ ਜਿਹੜਾ ਸੌਂਪੀਏ। ਤੇ ਕਾਫੀ ਔਖਾ ਸੀ ਦਰਿਆਵਾਂ ਦੇ ਵਿੱਚ ਬੋਡੀਆਂ, ਜਦੋਂ ਪਾਣੀ ਵੀ ਇੱਕ ਛੱਡਿਆ ਹੋਇਆ ਤੇ ਕਾਫੀ ਦੂਰ ਦੂਰ ਤੱਕ ਬੋਡੀਆਂ ਜਿਹੜੀਆਂ ਨਿਕਲ ਜਾਂਦੀਆਂ। ਤੇ ਹੁਣ ਜਿਹੜਾ ਸਾਡੀ ਟੀਮ ਜਿਹੜੀ ਹੁਣ ਬੋਡੀਆਂ, ਕਿਸ਼ਤੀਆਂ ਬਾਹਰ ਕੱਢ ਕੇ ਜਿਹੜੀਆਂ ਉਹ ਰੱਖਾਂਗੇ। ਆ ਗਿਆ, ਰਹਿ ਗਿਆ ਪਤੰਦਰ।
ਅੱਜ ਚੌਥੇ ਦਿਨ ਦੇ ਵਿੱਚ ਜਿਹੜੀ ਸ਼ੁਰੂਆਤ ਕੀਤੀ ਆ, ਅੱਜ ਗੋਇੰਦਵਾਲ ਸਾਹਿਬ ਪੁਲ ਤੋਂ ਅੱਗੇ ਦੀ ਹੁਣ ਹਰੀਕੇ ਪੱਤਣ ਨੂੰ ਚੱਲੇ ਆ। 2-3 ਦਿਨ ਪਹਿਲਾਂ ਤਲਾਸ਼ ਪਿੱਛੇ ਕੀਤੀ, ਹੁਣ ਅਸੀਂ ਅੱਗੇ ਜਿਹੜੀ ਤਲਾਸ਼ ਕਰਨ ਜਾ ਰਹੇ ਹਾਂ। ਜਿਵੇਂ ਦੇਖੋ ਬਰਫ਼ ਦੇ ਵਿੱਚ ਬਹੁਤ ਔਖਾ ਰੈਸਕਿਊ ਆਪਰੇਸ਼ਨ ਚੱਲਦਾ ਹੁੰਦਾ ਤੇ ਸਾਨੂੰ ਅੱਜ ਲੱਗਦਾ ਵੀ ਅੱਜ ਅਸੀਂ ਤਕਰੀਬਨ ਬੋਡੀਆਂ ਸਾਰੀਆਂ ਰਿਕਵਰ ਕਰ ਲਵਾਂਗੇ। ਤੇ ਅੱਗੇ
ਉਹ ਬਾਈ ਉਹ
ਬਾਈ
ਭਾਜੀ ਰੁਕੋ। ਉਹ ਕੁੱਤਾ ਤਾਂ,
ਬਾਈ ਬੋਡੀਆਂ ਦੇਖੀਆਂ
ਉਹ ਕੁੱਤਾ ਤਾਂ ਤੁਹਾਨੂੰ ਦੱਸੀ ਨਾ, ਢਾਬਾ ਨਾ ਕਰਨ
ਹੈਗੀਆਂ ਇੱਥੇ? ਇੱਕ ਇੱਥੇ ਲੱਗੀ ਆ,
ਦਾ ਸਾਈ ਚੱਕ ਲਿਆ ਜੀ।
ਜਾ ਚੱਕ ਲਿਆ, ਜਾ ਚੱਕ ਲਿਆ। ਇਧਰ ਮੋੜ ਬਾਈ।
ਇੱਥੇ ਬਾਰਡਰ ਬਾਬਾ ਜੀ।
ਬੋਡੀ ਬਾਈਆਂ ਨੇ ਕਿਹਾ ਇੱਥੇ ਲੱਗੀ ਹੋਈ ਆ।
ਭਾਜੀ ਕਿਨਾਰੇ ਤੋਂ ਯਾਰ।
ਇੱਧਰ ਪਹਿਲੇ ਭਾਈ ਇੱਧਰ ਆ। ਇਹ ਫੜਨਾ ਇੱਥੇ
ਚੱਲ ਚੱਲ
ਜਾਂਦੇ ਜਾਂਦੇ ਅੱਗੇ
ਚੱਲ, ਜਾਣ ਦੇ ਸਿੱਧਾ ਉਧਰ ਚੱਲ। ਹਾਂ ਰੋਕ ਲਾ, ਰੋਕ ਲਾ।
ਜਾਣ ਦੇ ਯਾਰ, ਅੱਗੇ ਨੂੰ ਜਾਂਦੇ ਇੱਥੇ। ਰੋਕ ਲੈ ਪਹਿਲੇ ਭਾਈ।
ਹਾਂ ਆ ਕੁੱਤੇ ਮੂੰਹ ਮਾਰ ਰਹੇ ਆ ਇਦਾਂ।
ਉਹ ਦੇਖੋ ਪਰੇ ਕਿੰਨੇ ਕੁੱਤੇ ਦੇਖੋ।
ਗਾਂਹ ਕਰ, ਗਾਂਹ ਕਰ ਪਤਾ।
ਨਹੀਂ ਨਹੀਂ, ਰਹਿਣ ਦੋ, ਰਹਿਣ ਆਪਾਂ ਲਾਗੇ ਲੈਣੇ ਅੱਗੇ ਜਾਂਦੇ ਨਹੀਂ। ਹੈਗੀ ਆ।
ਉਹ ਲੱਗਦੀ ਓਏ, ਉਹ ਲੱਗਦੀ ਆ, ਉਹਦੇ ਆਹ ਦੇ, ਉਹ ਲੱਗਾ, ਉਹਦੇ ਆਹ ਦੇ, ਆਹ ਦੇ, ਆਹ ਦੇ।
ਉਹ ਪਰੇ ਉਹ ਕੁੱਤੇ ਲੱਗੇ, ਉਹਦੇ ਉਹ ਨਾਲ ਲੱਗਾ ਉਹਦੇ।
ਦੇਖੋ ਕੁੱਤੇ, ਆਹ ਦੇ ਕੁੱਤੇ ਮੂੰਹ ਮਾਰ ਰਹੇ ਸੀ ਯਾਰ।
ਮੈਂ ਕਹੀ ਤੇ ਆਨਾ, ਮੈਂ ਇੱਦਾਂ ਦੇ ਬੂਝਾਂ ਲੱਭਣੇ ਬਾਬਾ ਜੀ, ਤੁਹਾਨੂੰ ਦੱਸਿਆ। ਖਾ ਗਏ ਯਾਰ, ਇਹ ਖਾ ਗਏ।
ਹੈਗੀ
ਹਾਂ ਹਾਂ
ਹੈਗੀ ਆ?
ਭਾਈ ਇਹ ਪੁਰਾਣਾ ਬਹੁਤ ਆ ਹੁਣ।
ਕਿੰਨਾ ਆ
ਇਹਦਾ ਕੰਗਾਲ ਇਹਦਾ ਖਾਦਾ ਪਿਆ ਸਾਰਾ ਹੀ।
ਇਹ? ਕਿੰਨੇ ਦਿਨਾਂ ਦਾ ਬਾਈ? ਇਹ ਕਿੰਨੇ ਦੀ ਆ?
ਹਾਂ, ਨਹੀਂ ਬਣੀ।
ਉਹ ਰਾਤ ਦੀ ਆ, ਓਏ ਰਾਤ ਦੀ ਆ ਕਹਿੰਦੇ। ਤੂੰ ਲੈ ਆ, ਚੱਕ ਲਿਆ। ਦੇਖ ਮੜਿਆ, ਪਛਾਣ ਕਰ
ਪਿੱਛੇ ਰਾ ਭਾਜੀ, ਕਹਿੰਦਾ ਕੱਛਾ ਪਾਇਆ ਇਹਦੇ।
ਯਾਰ। ਕੁੱਤੇ ਖਾ ਗਏ ਫੇ, ਕੁੱਤੇ ਖਾ ਗਏ ਹੁਣੇ ਫੇ।
ਉਹੀ ਆ, ਉਹੀ ਆ।
ਮੱਕੜੇ ਵਾਲਾ ਤੋਂ ਲਫਾਫਾ
ਲਿਫਾਫੇ।
ਹਾਂ ਪੁਰਾਣੀ ਆ
ਬਹੁਤ ਜ਼ਿਆਦਾ ਵਾ, ਮੂੰਹ ਮਾ ਸਾਰਾ ਫੁੱਲਿਆ ਪਿਆ।
ਫੇ, ਉਹੀ ਆ ਯਾਰ, ਰਾਤ ਦੀ ਆ ਗਈ ਆ।
4 ਦਿਨ ਤਾਂ ਹੋ ਗਿਆ ਸੱਤਿਆਨਾਸ਼।
4 ਦਿਨ ਤਾਂ ਹੋ ਗਈ ਆ ਯਾਰ ਆਈ ਨੂੰ।
ਚੱਕ ਲੈ, ਚੱਕ ਲੈ। ਉਹ ਪਰੇ ਗੰਦ ਕਿੰਨਾ ਦੇਖੋ। ਰੋਕ ਲਓ ਇੱਥੇ, ਮੈਂ ਕਹਿੰਦਾ ਬਹੁਤ ਅੱਛੇ ਆ ਗਏ।
ਇੱਕ ਵਾਰੀ ਜਾ ਕੇ ਪਰੇ ਵੀ ਚੈੱਕ ਕਰਿਓ।
ਮੈਂ ਕਰਦਾ ਨਾ ਲਿਖਿਆ ਬਾਬੇ, ਨਾ ਪੜੋ ਨਾ ਤੁਸੀਂ, ਮੈਂ ਕਹੀ ਦੇਣਾ ਤੁਹਾਨੂੰ।
ਲਵ ਮੈਂ ਕਿਹਾ ਸੀ ਨਾ ਯਾਰ, ਨਾ ਹੁਣ ਨਾ ਦੱਸ ਕੀ ਪਤਾ ਹੋਣਾ।
ਉਹਨੂੰ ਫੋਨ ਲਾ ਓਏ।
ਨਹੀਂ ਨਾ, ਹੱਥ ਚੱਕ ਕੇ ਸਾਹਿਲ ਮਾੜਾ ਜਿਹਾ ਉੱਤੇ ਨਾ ਪੂਰਾ ਲਿਖਿਆ ਦੇਖੋ ਯਾਰ।
ਇੱਕ ਮਿੰਟ,
ਨਾ ਲਿਖਿਆ ਦੇਖੋ,
ਇੱਕ ਮਿੰਟ ਇੱਦਾਂ ਰੱਖੀ।
ਕੀ ਲਿਖਿਆ ਕਿ ਨਾ ਦੇਖੀ, ਪੜੀ ਮੇਰਾ ਭਰਾ।
ਰਣਜੀਤ।
ਹੈ
ਇੱਕ ਮਿੰਟ, ਇੱਕ ਮਿੰਟ ਤਾਂ ਚੱਕੀ ਨਾ।
ਹੁਣ ਦੇਖੋ ਭਾਜੀ।
ਇੱਕ ਹਾਂਜੀ, ਇੱਕ ਬੋਡੀ ਜਿਹੜੀ ਹੁਣੇ ਉਹ ਬਾਈਆਂ ਨੇ ਦੱਸਿਆ, ਦੇਖੋ ਕਿਵੇਂ ਇਦਾਂ ਦੇ ਝੰਗ ਵੇਲੇ ਕਿਵੇਂ ਬਣੇ ਹੋਏ ਆ, ਇਹਦੇ ਵਿੱਚ ਬੋਡੀਆਂ ਲੱਗਣੀਆਂ ਫਿਰ ਵਿੱਚ ਕਰਨੀਆਂ, ਪਰ ਬਹੁਤ ਮੁਸ਼ਕਲ ਆ।
ਨਾਂ ਲਿਖਿਆ ਰਣਜੀਤ।
ਜੇ ਇੱਕ ਦਿਨ ਹੋਰ ਵੀ ਬੋਡੀ ਰਹਿ ਜਾਂਦੀ ਤੇ ਇਹ ਵੀ ਨਹੀਂ ਸੀ ਮਿਲਣੀ।
ਇਹ ਬਿਆਸ ਦਰਿਆ ਤੋਂ ਡਿੱਗੇ
ਤੁਹਾਨੂੰ ਹੁਣ ਕੈਮਰੇ ਦਿਖਾ ਨਹੀਂ ਸਕਦੇ, ਪੂਰਾ ਕੰਗਾਲ ਢਿੱਡ ਤੱਕ ਖਾ ਚੁੱਕੇ, ਕੁੱਤੇ ਮੂੰਹ ਮਾਰ ਰਹੇ ਸੀ।
ਪੁਲ ਤੋਂ ਥੱਲਿਓਂ।
ਪੂਰੀ ਜਿਹੜੀ ਬੋਡੀ ਉਹ ਖਾ ਚੁੱਕੇ ਆ ਕੁੱਤੇ, ਜਾਨਵਰਾਂ ਨੇ ਖਾ ਲਈ ਗਈ ਆ।
ਹਾਂਜੀ ਹਾਂਜੀ, 4
ਹੁਣ ਤਿੰਨ ਹੋਰ ਬੋਡੀਆਂ ਲੱਭਣੀਆਂ ਜ਼ਰੂਰੀ ਆ, ਲੱਭਣੀਆਂ ਹਜੇ ਤੱਕ ਹੈਗੀਆਂ।
ਨਹਾਉਂਦੇ ਹੁੰਦੇ
ਇਹ ਜਿਹਦੀ ਪਛਾਣ ਇਹਦੀ ਹੋਈ, ਇੱਕ ਬਾਂਹ ਤੇ ਰਣਜੀਤ ਲਿਖਿਆ, ਇੱਕ ਜਿਹੜੀ ਚੈਨ ਪਾਈ ਹੋਈ ਆ, ਉਹਦੇ ਤੋਂ ਪਛਾਣ ਹੋ ਚੁੱਕੀ ਆ।
ਜਲੰਧਰ ਦੇ ਆ, ਇੱਥੋਂ ਲੇਨ ਦੂਰ ਲੱਭ ਕੇ ਲਿਆਓ ਯਾਰ।
ਹੁਣੇ ਉਹਨਾਂ ਨੂੰ ਫੋਨ ਮਾਰਿਆ ਵੀ ਇੱਕ ਜਿਹੜੀ ਆ ਫੋਨ ਕੱਢੀ ਆਪਣਾ ਬਬਨ ਤੂੰ ਦੇਈ, ਉਹਦੇ ਕੋਲ ਲੋਕੇਸ਼ਨ ਭੇਜੀ ਤੇ ਉਤੋਂ ਰਣਜੀਤ ਨਾਮ ਤੋਂ ਕਹਿੰਦੇ ਸਾਡਾ ਹੀ ਆ, ਰਣਜੀਤ ਨਾਮ ਜਿਹੜਾ ਲਿਖਿਆ ਹੋਇਆ। ਤੇ ਢਿੱਡ ਦੀਆਂ ਨਾੜਾਂ ਇੱਥੇ ਤੱਕ ਪਹੁੰਚ ਚੁੱਕੀਆਂ, ਕੁੱਤੇ ਜਿਹੜੇ ਖਾ ਚੁੱਕੇ ਆ। ਇਹ WhatsApp ਕੱਢੀ
ਆਇਆ ਨਹੀਂ ਇਧਰ।
ਆਹ ਉੱਪਰ ਦਿਓ ਲਾ ਆਹ ਤਾਂ
ਨਹੀਂ ਨਹੀਂ ਭਾਜੀ, ਇਹ ਨਹੀਂ।
ਹੱਥ ਰਹਿ ਗਏ, ਮੈਨੂੰ ਹੱਥਾਂ ਤੋਂ ਪਤਾ ਨਹੀਂ ਲੱਗਣਾ, ਬਿਨਾਂ ਹੱਥਾਂ ਤੋਂ ਉਹਨਾਂ ਨੇ ਚੱਕ ਲੈ ਜਾਣਾ। ਹੈਗਾ ਸਹੀ ਆ, ਹੈਗਾ ਮੁੰਗਲ ਜਿਹਾ ਮੇਰੇ ਤੋਂ ਆਂਦੀ ਲਾਣਾ ਨਾ ਕੁੱਤੇ ਨੂੰ।
ਮੋਰੇ ਚੱਲਦਾ ਉਹ ਠੀਕ ਕਰ ਲਈ ਓਏ। ਭਾਈ ਦੇਖੋ
ਰੱਸਾ ਫੜ ਲਾ, ਰੱਸਾ ਛੱਡ ਦੇ ਉਹਨਾਂ ਨੂੰ।
ਹੱਥਾਂ ਦੇ ਕੰਮ ਆ ਭਾਜੀ।
ਪਰੇ ਨੂੰ, ਪਰੇ ਨੂੰ, ਪਰੇ ਨੂੰ, ਪਰੇ ਨੂੰ, ਪਰੇ ਨੂੰ, ਪਰੇ ਨੂੰ, ਪਰੇ ਨੂੰ।
ਕੱਟ ਗਈ ਤਾਰ, ਕੱਟ ਕੇ ਪਾੜ ਗਏ,
ਬਚਾ, ਬਚਾ, ਬਚਾ।
ਪਾੜ ਗਏ ਨਾ।
ਬੈਗ ਵਾਲਾ ਬੈਗ।
ਫੜ ਲਾ, ਫੜ ਲਾ ਯਾਰ।
ਆ ਫੜੀ
ਆ ਰੱਸਾ ਫੜਿਓ ਬਾਈ ਮੜ ਜਾ।
ਕਿਹੜਾ ਥਾਣਾ ਪੈਂਦਾ ਵੀਰੇ ਇਹ? ਕਿਹੜਾ ਥਾਣਾ ਪੈਂਦਾ ਇਹਨੂੰ? ਇੱਕ ਬਾਈ ਇੱਕ ਹੋਰ ਕਹਿੰਦੇ ਆ ਉੱਥੇ ਹੈਗੀ, ਅਸੀਂ ਉਹ ਵੀ ਦੇਖ ਲੈਣ ਮਾੜੇ ਬੰਨ ਕੇ ਨਾ ਇਹਨੂੰ।
ਓਏ ਇੱਕ ਹੋਰ ਆ, ਸਾਡਾ ਬੰਦਾ ਵੀ ਰੁੜਿਆ ਏ, ਥੱਲੇ
ਹਾਂ,
ਇੱਕ ਨਾ ਜਿਹੜਾ ਬੰਦਾ
ਲੱਭਣ ਦੇ ਉਹਨੂੰ।
ਤੁਸੀਂ ਵੀ ਲੱਭਦੇ ਪਏ?
ਸਾਡੀ ਬਹਿਕ ਤੇ ਵੀਰੇ, ਤੈਨੂੰ ਸਾਰੀ ਗੱਲ ਦੱਸਦਾ, ਇਹਨਾਂ ਦੇ ਬਹਿਕ ਵਾਲਾ ਬੰਦਾ ਵਾ, ਪੱਕਾ ਡੰਗਰ ਚਾਰਦਾ ਇੱਥੇ,
ਹਾਂਜੀ।
ਹਾਂ
ਤੇ ਇੱਥੋਂ ਕਿਤੇ ਦੇ ਲਾਸ਼ ਲੱਭੀ ਤੇ ਉਹ ਕੋਈ ਬੇੜੀ ਨਹੀਂ ਕੋਈ ਉਹਨਾਂ ਨੂੰ ਦੇਣ ਦਿਆ ਕੋਈ।
ਹਾਂ,
ਹਾਂ, ਥੱਲੇ ਆਈ ਤੋਂ ਕੋਈ 2-4 ਕਿਲੋਮੀਟਰ ਹੋਊ 5।
ਅੱਛਾ
ਹਾਂ, ਉਹਨਾਂ ਨੂੰ ਬੰਦਾ ਦੇਖ ਗਿਆ, ਤੁਰਿਆ ਜਾਂਦਾ ਦੇਖਦਾ, ਪਰ ਉਹਨਾਂ ਨੂੰ ਕੋਈ ਬੇੜੀ ਦਾ ਕੋਈ ਬੰਦੋਬਸਤ
ਅੱਛਾ, ਕਿਉਂ ਬੇੜੀ ਕਿਉਂ ਦੇਣ ਦੇ?
ਪਤਾ ਨਹੀਂ ਯਾਰ ਕੀ ਤਾਂ ਕੀ ਗੱਲ, ਉਹਨਾਂ ਦਾ ਤੁਹਾਡੀ ਗੱਲ ਤੇ ਨਹੀਂ ਕਰਾ ਉਹਨਾਂ ਨਾਲ।
ਅੱਛਾ, ਉੱਥੇ ਲਾ ਬੰਨ ਇਹਨੂੰ, ਇਹਨੂੰ ਤੋਂ ਬੰਨ
ਆ ਜਾ ਓਏ ਛੋਟੂ,
ਬੰਨ। ਇੱਕ ਉਹ ਉੱਥੇ ਹੈਗੀ, ਉਹ ਦੇਖਿਆ ਕਿਹਦਾ?
ਨਹੀਂ ਯਾਰ, ਉਹ
ਉੱਥੇ ਵੀ ਕਹਿੰਦੇ ਇੱਕ ਹੈਗੀ ਲਾ ਹੈ, ਉੱਥੇ ਦੇਖ ਕੇ ਆਈਏ। ਤੁਹਾਡਾ ਕਿਦੋਂ ਦਾ ਰੁੜਿਆ
ਸਾਡਾ ਕੱਲ ਐਸ ਵੇਲੇ ਦਾ, ਕੱਲ ਐਸ ਵੇਲੇ ਦਾ
ਹੈ?
ਇਹ ਕੌਣ ਆ ਵੀਰੇ?
ਮੱਝਾਂ ਝਾਰਦਾ ਸੀ।
ਇਹ ਵੀਰੇ ਚਾਰ ਬੰਦੇ ਰੁੜੇ ਬਿਆਸ ਤੋਂ।
ਬਿਆਸ ਤੋਂ ਯਾਰ ਭਾਜੀ।
ਦਰਿਆ ਛਾਲ ਪਿੱਛੋਂ ਥੱਲੋਂ।
ਹਾਂ, ਨਹਾਉਣ ਗਏ ਜਿਹੜੇ ਚਾਰ ਵੀਰੇ।
ਆਹੋ
ਨਹੀਂ ਨਹੀਂ, ਮੂਰਤੀ ਪੂਜਾ ਕਰਨ ਗਏ ਚਾਰ ਰੁੜ ਗਏ ਵੀਰੇ। ਇੱਕ ਰੱਸਾ ਮਿਲ ਜੂ ਇਦਾਂ ਕਿਤੇ? ਰੱਸਾ ਮਿਲ ਜੂਗਾ ਇੱਕ?
ਹਾਂ, ਚਾਰੇ ਰੁੜੇ ਨੇ ਆ ਲੈ ਭਾਈ ਇਹਦਾ।
ਤੀਜੀ। ਹਾਂਜੀ, ਨਹੀਂ, ਪਾਣੀ ਨਹੀਂ ਪੀਣਾ ਵੀਰੇ। ਆ ਰਹੇ ਅਸੀਂ, ਉਹ ਬੋਰਡ ਦੇਖਿਆ ਜੀ, ਇੱਕ ਬੰਦਾ ਹੋਰ। ਹਾਂਜੀ, ਨਹੀਂ, ਆ ਗਏ ਅਸੀਂ, ਮੁੜ ਕੇ ਆਉਂਦੇ ਆ। ਉਹ ਦੇਖਿਆ ਜੀ।
ਇਹਦਾ ਉਹਦਾ ਉੱਪਰ ਕਰਦੇ, ਰੱਸਾ ਹੈਗਾ ਆਪਣੇ ਕੋਲ ਭਾਈ ਦੂਜਾ ਨੇ ਤਾਂ ਉੱਪਰ ਕਰਦੇ।
ਕੁੱਤਿਆਂ ਨੇ ਉਹ ਛੱਡੇ ਉੱਥੇ।
ਨਹੀਂ, ਉੱਤੇ ਦਾ ਸਮੈਲ ਕੋ ਮਾਰੂਗਾ ਯਾਰ।
ਅੱਛਾ।
ਠੀਕ ਹੈ, ਠੀਕ ਹੈ।
ਚੱਲ ਉਹਨੂੰ ਮੋੜ, ਮੋੜ ਬਾਈ। ਰੱਸਾ ਦੇ ਵੀਰੇ, ਰੱਸਾ ਦੇ। ਇਹ ਬਾਈਆਂ ਨੇ ਦੱਸਿਆ ਵੀ ਇੱਕ ਸਾਡਾ ਵੀ ਰੁੜਿਆ ਪਿਆ ਆ। ਇਹਨਾਂ ਦਾ ਵੀ ਇੱਕ ਬੰਦਾ ਕੱਲ ਦਾ ਰੁੜਿਆ ਜੀ, ਮੱਝਾਂ ਚਾਰਦਾ ਸੀ। ਅੱਛਾ, ਪੱਕਾ ਇੱਥੇ ਤੁਸੀਂ ਪੱਕੇ ਇੱਥੇ ਦੇ ਆ?
ਇੱਕ ਲਾਸ਼ ਲੰਘੀ, ਇਹਨਾਂ ਨੇ ਆਪ ਦੇਖੀ, ਮੈਂ ਨਹੀਂ ਦੇਖੀ, ਇਹਨਾਂ ਨੇ ਦੇਖੀ ਆ ਲਾਸ਼ ਨੂੰ ਕੋਈ 2 ਘੰਟਾ ਡੇਢ।
ਇੱਥੋਂ ਹੀ ਲੰਘੀ? ਉਹ ਫੇਰ ਬਾਈ ਉਹ ਹੋਣਾ।
ਨਹੀਂ, ਨਹੀਂ, ਉੱਥੇ ਜਿਹੜੇ ਬੰਦੇ ਗਏ ਨਾ, ਉਹਨਾਂ ਨੂੰ ਵੀ ਵੇਖੀ ਆ। ਉਹਨਾਂ ਨੂੰ ਵੀ ਵੇਖੀ ਬੰਦਿਆਂ ਨੂੰ।
ਸੰਗਲ ਨਹੀਂ ਵੀਰੇ, ਦੂਜੀ ਨਹੀਂ ਹੈਗਾ ਰੱਸਾ ਜਿਹਾ, ਦੇਖ ਲੈ ਰੱਸੀ ਜੀ।
ਭਾਈ, ਉਹਨਾਂ ਦਾ ਫੋਨ ਆ।
ਓਏ, ਉਹ ਕੁੱਤੇ ਵਾਲੀ ਖੋਲ ਕੇ ਲਿਆ ਓਏ।
ਹੈਲੋ, ਹੈਲੋ।
ਹਾਂਜੀ ਭਾਜੀ, ਮੈਂ ਕਿਹਾ ਉੱਥੇ ਜਿਹੜੀ ਲਾਸ਼ ਲੱਭੀ ਹੈ, ਉੱਥੇ ਕੋਈ ਹੈਗਾ ਭਲਾ ਬੰਦਾ ਕੋਈ?
ਹੋਰ ਹੈਗਾ ਆ ਯਾਰ, ਉੱਥੇ ਹੈਗਾ। ਕਿਉਂ ਨਹੀਂ ਤੁਹਾਡੇ ਕੋਲ ਯਾਰ ਬੰਦਾ, ਤੁਹਾਡੇ ਕੋਲ ਕਿਉਂ ਨਹੀਂ ਪਹੁੰਚ ਹੋਣ ਡਿਆ ਯਾਰ? ਉਹ
ਭਾਜੀ, ਬਸ 2 ਮਿੰਟਾਂ ਤੱਕ ਬੰਦਾ ਮੇਰੇ, ਦੋ ਬੰਦੇ ਮੇਰੇ ਪਹੁੰਚਣ ਵਾਲੇ ਆ ਉੱਥੇ।
ਰਿੰਕੂ, ਇੱਕ ਦੂਜੀ ਵੀ ਮਿਲ ਗਈ ਆ।
ਦੂਜੀ ਵੀ ਮਿਲ ਗਈ ਆ?
ਆਹੋ, ਦੂਜੀ ਮਿਲ ਗਈ ਆ, ਹੁਣ ਤੀਜੀ ਲੱਭਣ ਜਾ ਰਹੇ ਆ। ਆ ਦੂਜੀ ਦੀ ਲੋਕੇਸ਼ਨ ਚੱਕੋ, ਦੂਜੀ ਦੀ, ਉੱਥੇ ਵੀ ਪਹੁੰਚੋ ਜਲਦੀ ਯਾਰ, ਕਬੀਰਪੁਰ ਥਾਣਾ ਪੈਂਦਾ। ਕਬੀਰਪੁਰ ਥਾਣਾ, ਤੈਨੂੰ ਲੋਕੇਸ਼ਨ ਹੈਲੋ ਲਿਖ ਕੇ ਭੇਜ WhatsApp ਤੇ, ਤੈਨੂੰ ਲੋਕੇਸ਼ਨ ਪਾਵਾਂ ਇੱਥੇ ਦੀ ਦੂਜੀ ਦੀ ਵੀ। ਹੁਣੇ ਹੈਲੋ ਲਿਖ ਕੇ ਭੇਜ। ਹਾਂ।
ਸੁਲਤਾਨਪੁਰ ਲੋਧੀ ਸ਼ਹਿਰ ਦਾ ਨਾਮ।
ਚਲੋ ਆ ਜਾਓ ਵੀਰੇ, ਆ ਗਏ ਅਸੀਂ ਦੇਖ ਕੇ, ਆ ਜਾਓ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਬੋਡੀਆਂ ਜਿਹੜੀਆਂ ਮਿਲ ਚੁੱਕੀਆਂ ਆ, ਉਹਨਾਂ ਦੇ ਤਕਰੀਬਨ 5-6 ਘੰਟੇ ਹੋ ਚੁੱਕੇ ਆ। ਸਾਨੂੰ ਪ੍ਰਸ਼ਾਸਨ ਨੂੰ ਉਡੀਕਦੇ ਹੋਏ ਹੁਣ ਪਹੁੰਚੇ ਆ। ਬਹੁਤ ਰਸਤਾ ਜਿਹੜਾ ਖਰਾਬ ਆ ਤੇ ਜਿੱਥੇ ਸਾਨੂੰ ਬੋਡੀਆਂ ਮਿਲੀਆਂ, ਇਹ ਹੈਗਾ ਆ ਪਿੰਡ ਅਯਾਲੀ ਕਲਾਂ, ਕਪੂਰਥਲੇ ਜ਼ਿਲ੍ਹੇ 'ਚ ਤਕਰੀਬਨ ਮਿਲੀਆਂ ਆ। ਤੇ ਜਿਸ ਹਾਦਸਾ ਜਿੱਥੋਂ ਵਾਪਰਿਆ ਸੀ, ਉਹ ਵਾਪਰਿਆ ਸੀ ਬਿਆਸ ਪੁਲ ਤੋਂ ਤੇ ਜਾ ਕੇ ਹਰੀਕੇ ਪੱਤਣ ਤੋਂ ਪਿੱਛੇ ਜਾ ਕੇ ਬੋਡੀਆਂ ਰਿਕਵਰ ਹੋਈਆਂ। ਇੱਕ ਬੋਡੀ ਬਹੁਤ ਪਿੱਛੇ ਹੋਈ ਆ, ਇੱਕ ਬੋਡੀ ਗਾਂਹ ਹੋਈ ਆ। ਤੇ ਰਸਤਾ ਇੰਨਾ ਮਾੜਾ ਹਾਲਾਤ ਸੀ, ਪਹਿਲਾਂ ਤਾਂ ਅਸੀਂ ਦਿਖਾ ਨਹੀਂ ਸਕੇ, ਕੋਈ ਵੀਡੀਓ ਬਣੀ ਨਹੀਂ ਸਾਡੇ ਕੋਲ ਵੀ। ਮਤਲਬ ਇੱਧਰ ਦਰਿਆ, ਇੱਧਰ ਪਾਸੇ ਬਹੁਤ ਡੂੰਘਾ ਖੇਤ ਆ, ਬੰਨ੍ਹ ਦੇ ਉੱਪਰ ਤੁਰੇ ਆ, ਬਿਲਕੁਲ ਛੋਟਾ ਛੋਟਾ ਰਸਤਾ ਆ। ਤੇ ਸਾਡੀ ਟੀਮ ਜਿਹੜੀ ਤੁਰੀ ਹੋਈ ਆ, ਪ੍ਰਸ਼ਾਸਨ ਦੀ ਗੱਡੀ ਪਿੱਛੇ ਪਤਾ ਨਹੀਂ ਲੱਗ ਰਿਹਾ ਸੀ, ਉਹਨਾਂ ਨੂੰ ਹੁਣ ਵਾਪਸ ਲੈ ਕੇ ਆਏ ਆ। ਤੇ ਜਿਹੜੀ ਬੋਡੀ ਆ ਉਹ ਇੱਥੇ ਆਪਾਂ ਸਾਈਡ ਤੇ ਕਰਕੇ ਰੱਖੀ ਹੋਈ ਆ। ਤਕਰੀਬਨ ਟਾਈਮ ਹੋ ਚੁੱਕਾ ਆ 1 ਵਜੇ ਦੇ, 1 ਵੱਜਣ ਦੇ ਲਗਭਗ ਰਾਤ ਦਾ ਸਮਾਂ ਹੋ ਚੁੱਕਾ ਆ। ਜਿਹੜੀ ਪਿੱਛੇ ਬੋਡੀ ਹੈ ਤੇ ਉਹ ਰਿਕਵਰ ਕਰਨੀ ਆ, ਉਹ ਤਾਂ ਬਹੁਤ ਪਿੱਛੇ, ਉਹ ਤਾਂ ਜਾਇਆ ਨਹੀਂ ਜਾਣਾ, ਉਹ ਤਾਂ ਸਵੇਰੇ ਜਾਇਆ ਜਾਊਗਾ। ਹੁਣ ਜਿਹੜੀ ਇੱਕ ਬੋਡੀ ਜਿਹੜੀ ਜਾਇਆ ਜਾਊ ਵੀ ਰਸਤਾ ਬਹੁਤ ਉਹ ਵੀ ਖਰਾਬ ਆ, ਪਰ ਫਿਰ ਵੀ ਉਹ ਜਿਹੜੀ ਵਾਰਸਾਂ ਨੂੰ ਜਿਹੜੀ ਸੰਭਾਲ ਦਿੱਤੀ ਜਾਊਗੀ। ਇਹ ਸਾਡੀ ਸੇਵਾ ਆ। ਜਿਹੜੀਆਂ ਦੋ ਬੌਡੀਆਂ ਜਿਹੜੀਆਂ ਉਹ ਹਰੀਕੇ ਪੱਤਣ ਗੇਟਾਂ ਦੇ ਉੱਪਰ ਜਾ ਕੇ ਲੱਗ ਚੁੱਕੀਆਂ ਆ, ਉਹ ਸਵੇਰੇ ਪਰਿਵਾਰ ਜਾ ਕੇ ਉੱਥੋਂ ਰਿਕਵਰ ਕਰ ਲੂਗਾ। ਇਹ ਜਿਹੜੀਆਂ ਬੋਡੀਆਂ ਸੀ ਇਹ ਫਸ ਚੁੱਕੀਆਂ ਸੀ, ਜਿੱਥੋਂ ਜਾ ਕੇ ਆਪਾਂ ਇਹਨਾਂ ਨੂੰ ਰਿਕਵਰ ਕੀਤਾ, ਕਿਉਂਕਿ ਜੇ ਅਸੀਂ ਅੱਜ ਨਾ ਪਹੁੰਚਦੇ ਇਹ ਕੁੱਤਿਆਂ ਨੇ ਖਾ ਜਾਣੀਆਂ ਸੀ ਜਾਂ ਜਾਨਵਰਾਂ ਨੇ ਖਾ ਜਾਣੀਆਂ ਸੀ ਤੇ ਉਹ ਜਿਹੜੀ ਸਹੀ ਸਲਾਮਤ ਜਿਹੜੀ ਪਰਿਵਾਰ ਨੂੰ ਨਹੀਂ ਸੀ ਮਿਲਣੀ। ਤੇ ਹੁਣ ਚਲੋ ਸੰਸਥਾ ਨੇ ਜਦੋਜਹਿਦ ਕਰਕੇ ਜਿਹੜਾ ਇਹਨਾਂ ਨੂੰ ਮਤਲਬ ਰਿਕਵਰ ਰੈਸਕਿਊ ਕਰ ਲਈਆਂ ਗਈਆਂ ਨੇ ਬੋਡੀਆਂ। 3 ਦਿਨ ਦੀ ਜਦੋਜਹਿਦ ਦੇ ਬਾਅਦ ਜਿਹੜੀਆਂ ਅੱਜ ਸਫਲਤਾ ਹਾਸਲ ਹੋਈ। ਆਪਣਾ ਦਸਤਾਰ ਦੇ ਦੇ ਇੱਕ ਪੁੱਤ।
ਛੋਟੀ ਦੇ ਥੱਲੇ।
ਹਾਂ, ਛੋਟੀ ਉਹ।
ਜੇ ਲੱਤਾਂ ਵੱਜ ਜਾਣ ਦੋਵੇਂ ਵੱਜਦੀਆਂ ਕਿ
ਤੂੰ ਇੱਧਰ, ਤੂੰ ਸਾਹਿਲ ਇੱਧਰੋਂ ਫੜਾ ਦੇ। ਸਾਹਿਲ, ਤੂੰ ਇੱਧਰੋਂ ਫੜ ਲੈ। ਤੂੰ ਫੜ ਉਧਰੋਂ ਲਗਾ ਸਾਹਿਲ, ਤੂੰ ਰਹਿਣ ਦੇ, ਤੂੰ ਆ ਜਾ, ਤੂੰ ਉਧਰੋਂ ਫੜ ਲੈ।
ਉਹਦਾ ਵਿੱਚ ਨਹੀਂ।
ਡੂੰਘਾ ਤਾਂ ਨਹੀਂ?
ਹਾਂ, ਤਾਂ ਹੀ ਰਹਿ ਗਈ ਜਿੱਦਾਂ ਕਰੀਏ ਹੈ ਨਾ।
ਇੱਧਰ ਭਾਈ, ਇੱਕ ਜਣਾ ਇੱਧਰ ਵੀ ਆ ਜਾਓ ਯਾਰ। ਇੱਕ ਮਿੰਟ ਫੜਨਾ। ਚਲੋ ਭਾਈ।
ਡਾਲਾ ਖੋਲ ਦਿਓ, ਡਾਲਾ ਖੋਲ ਦਿਓ।
ਭਾਜੀ, ਮਾਰੀ ਇੱਧਰ ਲਾਈਟ ਨਾਲ ਚੱਪਲਾ
ਤਾਂ ਡਾਲਾ ਖੁੱਲਾ ਰਹਿਣ ਦੋ। ਨਹੀਂ ਨਹੀਂ, ਨਹੀਂ ਲੱਗਣਾ ਭਾਜੀ।
ਯਾਰ ਲਾਉਣਾ ਪੈਣਾ।
ਬੋਲੂ ਯਾਰ, ਦੇਖੂਗੀ।
ਦੇਖਣੀ।
ਮਾਰ ਮਾਰੋ ਪਲੀਜ਼।
ਆ ਜਾ।
ਮਾੜਾ ਰਸਤਾ ਬੰਨ ਦਾ ਉਹਦੇ ਨਾਲ।
ਨਹੀਂ, ਕਿਤੇ ਨਹੀਂ ਜਾਂਦਾ ਹੁਣ।
ਪਾਣੀ ਪੀ ਲਿਆ ਹੈਗਾ ਤੁਹਾਨੂੰ ਜਾਂ ਤੁਹਾਨੂੰ ਬਸ ਭਰ ਕੇ ਕਿੱਥੇ ਪਾਣੀ ਹੈ ਨੀ ਪਾਣੀ ਪੀ ਲਿਆ ਤੇ ਕੱਪੜਾ ਚੱਕ ਲਈ।
ਆਇਆ ਹੁਣ।
ਕਿਹੜੀ?